ਬਹੁਤ ਹੀ ਚੰਗੀ ਤਰ੍ਹਾਂ ਹੁਣ ਰਲ ਚੁੱਕੀ ਹੈ ਜਿਹੜੀਆਂ ਅਸੀਂ ਪਾਈਆਂ ਵਾ। ਇਹਦੇ ਵਿੱਚ ਅਸੀਂ ਸ਼ਹਿਦ ਵੀ ਪਾਉਂਦੇ ਹਾਂ। ਸ਼ਹਿਦ ਤਸੀਰ ਥੋੜ੍ਹੀ ਕੁ ਗਰਮ ਹੋ ਜਾਂਦੀ ਆ ਫਿਰ, ਤਾਂ ਕਰਕੇ ਅਸੀਂ ਜਿਹੜੀਆਂ ਹੈਗੀਆਂ ਠੰਡੀ ਤਸੀਰ ਦੀਆਂ ਜਿਹੜੀਆਂ ਪਿਸ਼ਟੀਆਂ ਪਾ ਕੇ ਇਹ ਤਿਆਰ ਕਰਦੇ ਹਾਂ। ਜੋ ਬੱਚੇ ਵੀਹ ਸਾਲ ਤੋਂ ਉੱਪਰ ਵਾ, ਉਹਨਾਂ ਵਾਸਤੇ ਵੀ ਅਸੀਂ ਤਿਆਰ ਕਰਕੇ ਦਿੰਦੇ ਹਾਂ, ਪਰ ਉਹਦੇ ਵਿੱਚ ਵੱਖਰੀਆਂ ਭਸਮਾਂ ਪਾਉਂਦੇ ਹਾਂ। ਛੋਟੇ ਬੱਚੇ ਨੂੰ ਅਸੀਂ ਭਸਮਾਂ ਨਹੀਂ ਪਾ ਕੇ ਦਿੰਦੇ, ਕਿਉਂਕਿ ਛੋਟੇ ਬੱਚਿਆਂ ਲਈ ਭਸਮਾਂ ਨਹੀਂ ਠੀਕ ਹੁੰਦੀਆਂ, ਕਿਉਂਕਿ ਡੋਜ਼ ਕਈ ਵਾਰ ਵੱਧ ਘੱਟ ਜਾਂਦੀ ਆ। ਤਾਂ ਕਰਕੇ ਇਹਨਾਂ ਵਿੱਚ ਅਸੀਂ ਸਿਰਫ ਪਿਸ਼ਟੀਆਂ ਪਾ ਕੇ ਦਿੰਦੇ ਹਾਂ। ਅਤੇ ਵੀਹ ਸਾਲ ਤੋਂ ਉਮਰ ਦੇ ਜਿਹੜੇ ਬੱਚੇ ਆ ਜਾਂ ਸ਼ਾਦੀਸ਼ੁਦਾ ਹੈਗੇ ਆ ਜਾਂ ਫਿਰ ਜਿਨ੍ਹਾਂ ਨੇ ਕੋਈ ਗਲਤੀਆਂ ਹੋਈਆਂ ਹੋਣ, ਧਾਨ ਪੈਂਦੀ ਹੋਵੇ, ਕੋਈ ਉਹੋ ਜਿਹੀ ਪ੍ਰੋਬਲਮ ਹੋਵੇ, ਉਹਨਾਂ ਵਾਸਤੇ ਅਸੀਂ ਵੱਖਰਾ ਤਿਆਰ ਕਰਕੇ ਦਿੰਦੇ ਹਾਂ। ਉਹਦੇ ਵਿੱਚ ਭਸਮਾਂ ਦੀ ਮਾਤਰਾ ਅਸੀਂ ਥੋੜ੍ਹੀ ਵੱਧ ਪਾਉਂਦੇ ਹਾਂ, ਕਿਉਂਕਿ ਫਿਰ ਸਰੀਰ ਦੀ ਉਮਰ ਦੇ ਹਿਸਾਬ ਦੇ ਨਾਲ ਤਾਕਤ ਦੀ ਜ਼ਰੂਰਤ ਹੁੰਦੀ ਆ। ਕਿਸੇ ਨੇ ਵੀ ਇਹ ਮਜੂਨ ਤਿਆਰ ਕਰਾਉਣਾ ਹੋਵੇ, ਪਹਿਲਾਂ ਸਾਡੇ ਕੋਲੋਂ ਸਮਾਂ ਬੁੱਕ ਕਰਾਉਣਾ ਪੈਂਦਾ ਵਾ, ਫਿਰ ਅਸੀਂ ਇਹ ਤਿਆਰ ਕਰਕੇ ਦਿੰਦੇ ਹਾਂ। ਬਹੁਤ ਹੀ ਵਧੀਆ, ਤੁਸੀਂ ਆਪ ਜੀ ਦੇਖਦੇ ਹੀ ਹੋ, ਕੋਈ ਪੰਜਾਹ ਹਜ਼ਾਰ ਦਾ ਵੇਚੀ ਜਾਂਦਾ ਮਜੂਨ, ਕੋਈ ਡੇਢ ਲੱਖ ਦਾ ਵੇਚੀ ਜਾਂਦਾ ਵਾ, ਕੋਈ ਇਕੱਲਾ ਚਵਨਪ੍ਰਾਸ਼ ਹੀ ਲਿਆ ਕੇ ਬਾਜ਼ਾਰਾਂ ਦੇ ਵਿੱਚੋਂ ਬਣਾ ਬਣਾ ਕੇ ਵੇਚੀ ਜਾਂਦੇ ਆ ਅਤੇ ਲੱਖਾਂ ਰੁਪਈਏ ਲਈ ਜਾਂਦੇ ਆ। ਸੋ ਇਹਦੇ ਵਿੱਚ ਅਸੀਂ ਆਪ ਸਾਰਾ ਕੁਝ ਤਿਆਰ ਕਰਕੇ ਪਾਉਂਦੇ ਹਾਂ, ਤਾਂ ਹੀ ਇਹਦਾ ਜ਼ਿਆਦਾ ਰਿਜ਼ਲਟ ਮਿਲਦਾ ਵਾ ਹਰੇਕ ਬੱਚੇ ਨੂੰ, ਕਿਉਂਕਿ ਸਾਰੀਆਂ ਸੌ ਪਰਸੈਂਟ ਸ਼ੁੱਧ ਅਤੇ ਅਸਲੀ ਭਸਮਾਂ, ਜੜੀਆਂ ਬੂਟੀਆਂ ਅਤੇ ਪਿਸ਼ਟੀਆਂ ਅਸੀਂ ਇਹਦੇ ਵਿੱਚ ਮਿਕਸ ਕਰਕੇ ਤਿਆਰ ਕਰਦੇ ਹਾਂ। ਕਿਸੇ ਨੂੰ ਵੀ ਜ਼ਰੂਰਤ ਹੋਵੇ, ਇੱਕ ਵਾਰੀ ਜ਼ਰੂਰ ਵਰਤ ਕੇ ਵੇਖੋ, ਬਹੁਤ ਹੀ ਵਧੀਆ ਇਹਦਾ ਰਿਜ਼ਲਟ ਵਾ ਸਰੀਰ ਦੀ ਕਮਜ਼ੋਰੀ ਵਾਸਤੇ, ਦਿਮਾਗ ਦੀ ਕਮਜ਼ੋਰੀ ਵਾਸਤੇ ਜੀ। ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ।